ਸਮਰਾਲਾ ਦੀ ਬਹਿਲੋਲਪੁਰ ਰੋਡ ਤੇ ਬੰਦ ਹੋ ਚੁੱਕੀ ਪੁਰਾਣੀ ਮਾਰਕੀਟ ਦੇ ਗੇਟ ਦੇ ਅੰਦਰ ਨਗਰ ਕੌਂਸਲ ਦੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਕੂੜਾ ਸੁੱਟਿਆ ਜਾ ਰਿਹਾ ਸੀ, ਜਿਸ ਕਾਰਨ ਸਥਾਨਕ ਲੋਕ ਬਹੁਤ ਪਰੇਸ਼ਾਨ ਹੋ ਰਹੇ ਸਨ, ਕਿਉਂਕਿ ਗੰਦਗੀ ਅਤੇ ਬਦਬੂ ਦੇ ਕਾਰਨ ਉਸ ਇਲਾਕੇ ਦੇ ਵਿੱਚ ਬਿਮਾਰੀਆਂ ਵੀ ਫੈਲ ਰਹੀਆਂ ਸੀ। ਬੀਤੇ ਦਿਨ ਜਦੋਂ ਜਦੋਂ ਨਗਰ ਕੌਂਸਲ ਦੀ ਗੱਡੀ ਉੱਥੇ ਕੂੜਾ ਸਿੱਟਣ ਆਈ ਤਾਂ ਸਥਾਨਕ ਲੋਕ ਉੱਥੇ ਇਕੱਠੇ ਹੋ ਗਏ ਅਤੇ ਨਗਰ ਕੌਂਸਲ ਦੀਆਂ ਗੱਡੀਆਂ ਦਾ ਵਿਰੋਧ ਕਰਨ ਲੱਗ ਗਏ ਅਤੇ ਉਸ ਥਾਂ ਤੇ ਉਹਨਾਂ ਦੇ ਵੱਲੋਂ ਕੂੜਾ ਨਹੀਂ ਸੁੱਟਣ ਦਿੱਤਾ ਗਿਆ। ਲੋਕਾਂ ਦਾ ਕਹਿਣਾ ਸੀ ਕਿ ਲੰਬੇ ਸਮੇਂ ਤੋਂ ਇਹ ਮਾਰਕੀਟ ਬੰਦ ਹੋ ਚੁੱਕੀ ਹੈ ਤੇ ਇਸ ਦੇ ਗੇਟ ਦੇ ਅੰਦਰ ਨਗਰ ਕੌਂਸਲ ਦੇ ਵੱਲੋਂ ਕੂੜਾ ਸੁੱਟਿਆ ਜਾ ਰਿਹਾ ਸੀ। ਇਸ ਮਾਰਕੀਟ ਨੂੰ ਕੂੜੇ ਦਾ ਡੰਪ ਬਣਾ ਦਿੱਤਾ ਗਿਆ ਸੀ। ਇਸ ਮਾਮਲੇ ਤੇ ਕਾਉਂਸਲਰ ਦੇ ਪਤੀ ਬਲਜਿੰਦਰ ਸਿੰਘ ਅਤੇ ਮੁਹੱਲਾ ਨਿਵਾਸੀਆਂ ਦਾ ਕੀ ਕਹਿਣਾ ਸੀ, ਉਹ ਵੀ ਤੁਸੀਂ ਸੁਣ ਲਓ। ਕੂੜਾ ਸਿੱਟਣ ਆਏ ਗੱਡੀ ਦੇ ਡਰਾਈਵਰ ਦਾ ਕੀ ਕਹਿਣਾ ਸੀ ਉਹ।
ਮੇਰਾ ਨਾਮ ਬਲਜਿੰਦਰ ਸਿੰਘ ਜੀ, ਮੇਰੇ ਵਾਈਫ ਐਮਸੀ ਨੇ ਜੀ ਸੱਤ ਨੰਬਰ ਵਾਰਡ ਤੋਂ।
ਬਲਜਿੰਦਰ ਜੀ, ਇਹ ਲੋਕ ਇਕੱਠੇ ਨੇ ਕੂੜੇ ਨੂੰ ਲੈ ਕੇ,
ਹਾਂਜੀ, ਦੇਖੋ ਜੀ, ਪਹਿਲਾਂ ਉੱਥੇ ਰਾਹ ਖਰਾਬ ਹੋ ਗਿਆ ਸੀਗਾ। ਇਹ ਸਾਨੂੰ ਕਹਿੰਦੇ ਸੀ ਸਾਨੂੰ ਪੰਦਰਾਂ ਅਗਸਤ ਤੱਕ ਦਾ ਟਾਈਮ ਦੇ ਦਿਓ। ਪਹਿਲਾਂ ਵੀ ਕੂੜਾ ਗਿਰਦਾ ਸੀ, ਅਸੀਂ ਹਟਾਤਾ ਸੀਗਾ ਕੂੜਾ ਵੀ ਇੱਥੇ ਕੂੜਾ ਨਹੀਂ ਡਿੱਗੂਗਾ, ਸਿੱਧਾ ਡੰਪ ਤੇ ਗੱਡੀਆਂ ਲਾਈਆਂ ਹੋਈਆਂ ਸੀ, ਸਿੱਧਾ ਡੰਪ ਤੇ ਗੱਡੀਆਂ ਜਾਣਗੀਆਂ। ਉਦੋਂ ਬਾਅਦ ਸਾਨੂੰ ਕਮੇਟੀ ਵਾਲਿਆਂ ਨੇ ਕਿਹਾ ਜੀ ਸਾਨੂੰ ਪੰਦਰਾਂ ਅਗਸਤ ਤੱਕ ਛੁੱਟੀਆਂ ਆਉਂਦੀਆਂ ਨੇ, ਪੰਦਰਾਂ ਅਗਸਤ ਤੱਕ ਟਾਈਮ ਦੇ ਦਿਓ, ਉੱਥੇ ਮੀਂਹ ਪੈ ਗਿਆ, ਰਸਤਾ ਖਰਾਬ ਆ, ਵੀ ਸਾਨੂੰ ਅਸੀਂ ਚਲੋ ਇਹ ਚੀਜ਼ ਨੂੰ ਮੰਨ ਗਏ ਵੀ ਚਲੋ ਪੰਦਰਾਂ ਅਗਸਤ ਤੱਕ ਟਾਈਮ ਦੇ ਦਿਓ। ਉਦੋਂ ਬਾਅਦ ਜੀ ਨਾ ਫੋਨ ਤੇ ਕੋਈ ਚੱਜ ਨਾਲ ਗੱਲ ਕਰਦੇ ਨੇ ਸਾਡੀ, ਨਾ ਕੋਈ ਸੁਣਦੇ ਨੇ। ਜਦ ਅਸੀਂ ਕਹਿੰਦੇ ਆ ਜੀ ਬਸ ਹੁਣ ਆ ਕੇ, ਕੱਲ ਅਸੀਂ ਆਏ ਆ, ਕੱਲ ਮੈਂ ਇੱਕ ਡੇਢ ਵਜੇ ਤੱਕ ਖੜਾ ਰਿਹਾ ਉਰੇ, ਕੋਈ ਗੱਡੀ ਨਹੀਂ ਆਉਂਦੀ। ਸਾਰੇ ਗੱਡੀ ਵਾਲੇ ਨੇ ਇਹਨਾਂ ਨੂੰ ਕਿਹਾ ਵੀ ਬਾਈ ਕੱਲ ਨੂੰ ਗੱਡੀ ਲੈ ਕੇ ਨਾ ਆਇਓ, ਉੱਥੇ ਗੱਡੀ ਆਪਣੀ ਜਾਊਗੀ ਜਾਂ ਉੱਥੇ ਆਪਣਾ ਰਾਹ ਠੀਕ ਕਰੋ ਤੁਸੀਂ। ਇਹਨਾਂ ਦਾ ਫਰਜ਼ ਬਣਦਾ ਉੱਥੇ ਰਾਹ ਠੀਕ ਕਰਨ ਦਾ, ਇਹਨਾਂ ਦਾ ਇਹ ਫਰਜ਼ ਨਹੀਂ ਬਣਦਾ ਵੀ ਉੱਥੇ ਜਾ ਕੇ ਉਰੇ ਕੂੜਾ ਸਿੱਟਣ ਦਾ। ਤੇ ਇਹ ਦੁਬਾਰਾ ਇਹ ਕੱਲ ਪੌਰ ਪਿਆਰ ਮੁਹੱਬਤ ਨਾਲ ਇਹਨਾਂ ਨੂੰ ਕਿਹਾ ਵੀ ਵੀਰ ਜੀ ਨਾ ਆਇਓ, ਗੱਡੀ ਵਾਲੇ ਨੂੰ ਕਿਹਾ ਵੀ ਉਰੇ ਨਾ ਆਇਓ, ਵੀ ਉਰੇ ਬਹੁਤ ਮੁਸ਼ਕਲ ਹੋ ਗਈ, ਵੀ ਕੂੜਾ ਚੁਕਾ ਦਿਓ। ਸਿਰਫ ਇੱਕ ਜਾਂ ਦੋ ਟਰਾਲੀਆਂ ਲੈ ਕੇ ਗਈਆਂ ਨੇ, ਮਗਰ ਦਸ ਟਰਾਲੀਆਂ ਫੇਰ ਖੜੀਆਂ ਨੇ। ਤੁਸੀਂ ਜਾ ਕੇ ਪਿੱਛੇ ਦੇਖੋ, ਬ- ਇੰਨਾ ਬੁਰਾ ਹਾਲ ਆ। ਕੱਲ ਮੈਂ ਈਓ ਸਾਹਿਬ ਨੂੰ ਆਹ ਆ ਦੇਖੋ ਤੁਹਾਡੇ ਸਾਹਮਣੇ, ਕੱਲ ਮੈਂ ਈਓ ਸਾਹਿਬ ਨੂੰ ਆ ਵੀਡੀਓ ਪਾਈ ਆ, ਆ ਵੀਡੀਓ ਪਾਈ ਆ ਈਓ ਸਾਹਿਬ ਨੂੰ। ਮੈਂ ਕਿਹਾ ਈਓ ਸਾਹਿਬ ਆ ਦੇਖੋ, ਆ ਦੇਖੋ ਮੇਰੀ ਵੀਡੀਓ ਬਣਾਈ ਆ। ਮੈਂ ਕਿਹਾ ਦੇਖੋ ਚੁਕਾਓ। ਕਹਿੰਦੇ ਜੀ ਹੁਣ ਲਓ ਜੀ ਤੁਹਾਡੇ ਕੋਲ ਟਰਾਲੀ ਆਉਂਦੀ ਆ, ਚੁਕਾ ਰਹੇ ਆ ਅਸੀਂ। ਠੀਕ ਹੈ। ਉਸ ਤੋਂ ਬਾਅਦ ਫੇਰ ਦੁਬਾਰਾ ਵੀਡੀਓ ਪਾਈ, ਸੜਕ ਤੇ ਸਾਰਾ ਕੂੜਾ ਉੱਡਦਾ ਜੀ, ਆ ਦੇਖੋ ਸਾਰਾ ਕੂੜਾ ਸੜਕ ਤੇ ਆ ਰਿਹਾ। ਇੱਕ ਟਰਾਲੀ ਲੈ ਕੇ ਗਏ ਨੇ, ਮੁੜ ਕੇ ਕੋਈ ਟ- ਕਾਰਵਾਈ ਕਰਨ ਨਹੀਂ ਆਇਆ ਹੈਗਾ। ਕਮੇਟੀ ਦੀ ਬਹੁਤ ਵੱਡੀ ਲਾਪਰਵਾਹੀ ਹੈ ਜੀ, ਬਹੁਤ ਵੱਡੀ ਲਾਪਰਵਾਹੀ ਹੈ। ਕੋਈ ਨਹੀਂ ਸੁਣ ਰਿਹਾ, ਕੋਈ ਨਹੀਂ ਸਾਡੀ ਸੁਣਵਾਈ ਹੋ ਰਹੀ।
ਲਖਵੀਰ ਸਿੰਘ ਜੀ।
ਕੀ ਮਾਮਲਾ ਹੋਇਆ ਵੀਰੇ?
ਮਾਮਲਾ ਤਾਂ ਕੁਝ ਨਹੀਂ ਹੈਗਾ, ਉੱਥੇ ਨਾ ਡੰਪ ਦੇ ਉੱਤੇ ਆ ਬਾ- ਬਾਰਿਸ਼ ਦੇ ਨਾਲ ਨਾ ਉੱਥੇ ਟੋਏ ਟੋਏ ਪਏ ਹੋਏ ਨੇ ਬਹੁਤ, ਉੱਥੇ ਗੱਡੀ ਨਹੀਂ ਗੀ ਜਾਂਦੀ ਹੈਗੀ। ਹੁਣ ਗੱਡੀ ਨਾ ਜਾਣ ਕਰਕੇ ਹੁਣ ਸਾਨੂੰ ਇੱਥੇ ਸਿੱਟਣਾ ਪੈਂਦਾ ਤੇ ਬਾਕੀ ਸਾਡੇ ਜੇਸੀਬੀ ਲੱਗੀ ਹੋਈ ਆ, ਇੱਥੋਂ ਚੱਕਦੀ ਆ।
ਜਦਕਿ ਤੁਹਾਡਾ ਡੰਪ ਬਣਿਆ ਹੋਇਆ ਹੈ ਮਾਛੀਵਾੜਾ ਰੋਡ ਦੇ ਉੱਪਰ, ਤੁਸੀਂ ਉੱਥੇ ਕੂੜਾ ਨਹੀਂ ਸਿੱਟਦੇ, ਤੁਸੀਂ ਰਿਹਾਇਸ਼ੀ ਏਰੀਏ 'ਚ ਕੂੜਾ ਸਿੱਟਦੇ ਹੋ।
ਹਾਂਜੀ। ਨਹੀਂ, ਰਿਹਾਇਸ਼ੀ ਏਰੀਆ ਦੇਖੋ ਪਤਾ ਕੀ ਆ, ਸਾਨੂੰ ਵੀ ਪਤਾ ਵੀ ਦੇਖੋ ਇਹ ਕੂੜਾ ਵੀ ਉਰੇ ਸਾਨੂੰ ਨਹੀਂ ਸਿੱਟਣਾ ਚਾਹੀਦਾ, ਬਟ ਪਰ ਹੁਣ ਐਂ ਆ ਵੀ ਉੱਥੇ ਜਿੱਥੇ ਡੰਪ ਆ ਤੇ ਡੰਪ ਵਾਲਾ ਰਸਤਾ ਖਰਾਬ ਬਹੁਤ ਆ ਬਾਰਿਸ਼ ਦੇ ਕਾਰਨ। ਬਾਰਿਸ਼ ਦਾ ਤਾਂ ਦੇਖੋ ਪਤਾ ਕੀ ਆ, ਹੁਣ ਇਹ ਕੁਦਰਤੀ ਆਫਤ ਆ ਬਾਰਿਸ਼। ਬਾਰਿਸ਼ ਤਾਂ ਇੱਕ ਕੁਦਰਤੀ ਆਫਤ ਆ, ਕੁਦਰਤੀ ਆਫਤ ਨੂੰ ਤਾਂ ਅਸੀਂ ਨਹੀਂ ਰੋਕ ਸਕਦੇ। ਉਹ ਤਾਂ ਬਾਰਿਸ਼ ਦੇ ਕਾਰਨ ਹੁਣ ਰਸਤਾ ਖਰਾਬ ਆ।
ਜਿੱਦਾਂ ਹੁਣ ਅਹ, ਬਾਰਿਸ਼ ਦਾ ਮੌਸਮ ਹੈ, ਬਿਮਾਰੀਆਂ ਫੈਲਣ ਦਾ ਵੀ ਖਤਰਾ ਵਾ। ਤੁਸੀਂ ਕੂੜਾ ਸਿੱਟਦੇ ਹੋ, ਲੋਕ ਪਰੇਸ਼ਾਨ ਹੁੰਦੇ ਨੇ। ਲੋਕਾਂ ਨੇ ਤੁਹਾਨੂੰ ਰੋਕਿਆ ਸੀਗਾ ਵੀ ਤੁਸੀਂ ਉਰੇ ਨਾ ਸਿੱਟੋ?
ਬਿਲਕੁਲ। ਨਹੀਂ, ਦੇਖੋ ਰੋਕਿਆ ਠੀਕ ਆ। ਦੇਖੋ ਹੁਣ ਜੇ ਮਤਲਬ ਇਹੀ ਕੂੜਾ ਲੋਕਾਂ ਦੇ ਘਰਾਂ ਦੇ ਵਿੱਚ ਪਿਆ ਰਹੂਗਾ, ਫਿਰ ਉੱਥੇ ਵੀ ਤਾਂ ਫੈਲਣਗੀਆਂ। ਉੱਥੇ ਨਹੀਂ ਬਿਮਾਰੀ ਫੈਲੂਗੀ? ਉੱਥੇ ਵੀ ਫੈਲੂਗੀ, ਠੀਕ ਹੈ ਨਾ? ਇੱਥੇ ਚਲੋ ਹੁਣ ਠੀਕ ਹੈ,
ਤੁਹਾਨੂੰ ਕਿਹਦੇ ਵੱਲੋਂ
ਤੇ
ਇੱਥੋਂ
ਹੁਕਮ
ਕਿਹੜੇ ਕਿਹਦੇ ਇਹ ਜਿਹੜੇ ਅਧਿਕਾ- ਉਹ ਜਿਹੜੇ ਹੁਕਮ ਨੇ ਇੱਥੇ ਕੂੜਾ ਸਿੱਟਣ ਦੇ?
ਇੱਥੋਂ ਇੱਥੋਂ ਚੱਕਿਆ ਤਾਂ ਜਾ ਰਿਹਾ। ਇੱਥੋਂ ਦੇਖੋ ਜੇ ਜੇ ਉਰੇ ਕੂੜਾ ਸਿੱਟਿਆ ਜਾਂਦਾ ਤਾਂ ਉਹ ਚੱਕਿਆ ਵੀ ਜਾਂਦਾ, ਚੱਕਿਆ ਨਹੀਂ ਜਾਂਦਾ?
ਕਿਹੜੇ ਅਧਿਕਾਰੀ ਦੇ ਜੋ- ਦੇ ਆਦੇਸ਼ਾਂ ਤੇ ਤੁਸੀਂ ਜਿਹੜੇ ਉਹਦੇ ਕੂੜਾ ਸਿੱਟਦੇ ਹੋ?
ਦੇਸ਼ ਦੇਖੋ ਹੁਣ ਜੇ ਮੰਨ ਲਓ ਦੇਖੋ ਉਥੋਂ ਦਫ਼ਤਰ ਦੇ ਵਿੱਚੋਂ ਕਿਹਾ ਤਾਂ ਹੀ ਇੱਥੇ ਸਿੱਟਿਆ ਜਾਂਦਾ।
ਕਿਹਨੇ ਕਿਹਾ
ਦਫ਼ਤਰ 'ਚ ਕਿਹੜਾ, ਕੌਣ ਆ ਬੰਦਾ ਜਿਹੜਾ ਤੁਹਾਡਾ ਅਧਿਕਾਰੀ, ਕਿਹੜਾ ਅਫਸਰ ਹੈ ਜਿਹੜਾ ਤੁਹਾਨੂੰ
ਕਿਸੇ ਨੇ ਤੁਹਾਨੂੰ?
ਦਫ਼
ਕੂੜਾ ਸਿੱਟਣ ਦੀ ਹਦਾਇਤਾਂ ਦਿੰਦਾ ਵਾ?
ਦਫ਼ਤਰ ਦੇ ਵਿੱਚ ਕਿਹਦਾ ਨੌਲੇਜ ਦੀ ਤਕਰੀਬਨ ਸਾਰੇ ਹੀ ਕਹਿੰਦੇ ਨੇ ਹੁਣ ਜਿੰਨੇ
ਕੋਈ ਤੁਹਾਡਾ ਨਹੀਂ
ਸਾਰੇ ਕੋਈ ਕੋਈ ਤੁਹਾਡਾ ਤੁਹਾਡਾ ਮੇਨ ਕੌਣ ਆ
ਹੁਣ ਜਿਵੇਂ ਹੁਣ ਕੋਈ ਗੱਡੀਆਂ ਵਾਲੇ ਨੇ।
ਸਫਾਈ ਅਧਿਕਾਰੀ ਜਿਹੜਾ ਤੁਹਾਡਾ ਮੇਨ ਹੈ, ਕੂੜਾ ਸਿੱਟਣ ਲਈ ਕਹਿ ਰਿਹਾ ਵਾ, ਕੌਣ ਆ ਉਹ ਬੰਦਾ?
ਉਰੇ?
ਮੈਂ ਤਾਂ ਉਰੇ ਪਹਿਲਾਂ ਸੀਗੇ ਜਿਹੜੇ ਆਪਣੇ ਬਾਠ ਸਾਹਿਬ ਸੀਗੇ, ਉਹ ਉਹ ਮਤਲਬ ਇੱਥੋਂ ਰ- ਰ- ਹਾਂਜੀ ਰਿਟਾਇਰ।
ਬਾਹਰ ਸਾਹਿਬ ਤਾਂ ਰਿਟਾਇਰ ਹੋ ਚੁੱਕੇ ਨੇ, ਹੁਣ ਇਸ ਟਾਈਮ ਕੌਣ ਹੈ?
ਉਹਨਾਂ ਦੀ ਜਗ੍ਹਾ ਹਜੇ ਪਤਾ ਨਹੀਂ ਕੌਣ ਕੌਣ ਹੈ, ਮੈਨੂੰ ਨਹੀਂ ਇਹਦੇ ਬਾਰੇ ਨੌਲੇਜ।
ਤੁਹਾਨੂੰ ਫਿਰ ਤੁਸੀਂ ਆਪਣੀ ਮਰਜ਼ੀ ਨਾਲ ਸੁੱਟ ਜਾਂਦੇ ਉਰੇ ਕੋਲ?
ਨਹੀਂ, ਅਸੀਂ
ਜਾਂ ਤੁਹਾਡੇ ਉੱਪਰ ਕੋਈ ਮੰਨ ਲਓ ਕੋਈ ਹੈ ਹੀ ਨਹੀਂਗਾ, ਤੁਸੀਂ ਫਿਰ ਆਪਣੀ ਮਰਜ਼ੀ ਨਾਲ ਸਿੱਟਦੇ ਹੋ, ਜਾਂ ਤੁਹਾਡੇ ਕੋਲ ਅਧਿਕਾਰੀ ਉੱਪਰ ਹੈ ਹੀ ਨਹੀਂਗਾ, ਤੁਹਾਡੇ ਕੋਈ ਅਫਸਰ ਹੀ ਨਹੀਂ ਹੈਗਾ ਤੁਹਾਡੇ ਉੱਪਰ?
ਅਜੇ ਅਫਸਰ ਹੀ ਨਹੀਂ ਹੈਗਾ ਉੱਪਰ ਕੋਈ।
ਅਫਸਰ ਕੌਣ ਹੈ, ਕੀ ਨਾਮ ਹੈ ਉਹਨਾਂ ਦਾ?
ਅਫਸਰ ਹਜੇ ਦੇਖੋ ਬਾਠ ਸਾਹਿਬ ਦੀ ਜਗ੍ਹਾ ਤਾਂ ਕੋਈ ਕੋਈ ਨਹੀਂ ਆਇਆ ਹੈਗਾ ਅਜੇ। ਵੈਸੇ ਉਹਨਾਂ ਦੀ ਜਗ੍ਹਾ ਇੱਕ ਆਪਣੇ ਇੰਚਾਰਜ ਨੇ ਲਾਏ ਨੇ, ਗੁਰਪ੍ਰੀਤ।
ਕੌਣ ਨੇ? ਕੀ ਨਾਮ ਹੈ?
ਮੇਰਾ ਦਵਿੰਦਰ ਸਿੰਘ ਨਾਮ ਹੈ ਜੀ।
ਤੇ ਕੀ ਮਾਮਲਾ ਇਕੱਠੇ ਹੋਇਆ ਜੀ?
ਮਸਲਾ ਵੀਰ ਜੀ ਇਹ ਹੈ ਜੀ, ਇਹ ਨਗਰ ਕੌਂਸਲ ਵਾਲੇ ਨੇ ਜੀ, ਇਹ ਰੋਜ਼ ਪੰਜ ਛੇ ਗੱਡੀਆਂ ਲਿਆ ਕੇ ਸਾਰੇ ਸ਼ਹਿਰ ਦਾ ਕੂੜਾ ਜਿਹੜਾ ਲਿਆ ਕੇ ਜੀ ਇੱਥੇ ਆ ਰਿਹਾਇਸ਼ੀ ਏਰੀਆ ਜੀ, ਇੱਥੇ ਲਿਆ ਕੇ ਸੁੱਟ ਦਿੰਦੇ ਆ, ਜਿਹਦੇ ਨਾਲ ਜੀ ਬਹੁਤ ਜ਼ਿਆਦਾ ਸਮੈਲ ਆਉਂਦੀ ਆ। ਬਾਰਿਸ਼ ਹੋ ਜਾਂਦੀ ਆ, ਬਾਰਿਸ਼ ਦੇ ਨਾਲ ਪਾਣੀ ਭਰ ਜਾਂਦਾ ਔਰ ਇਹ ਕੂੜਾ ਬਾਹਰ ਰੋਡ ਤੱਕ ਆਇਆ ਹੁੰਦਾ ਜੀ। ਆਲੇ ਦੁਆਲੇ ਸਾਰਾ ਰਿਹਾਇਸ਼ੀ ਏਰੀਆ। ਸਾਨੂੰ ਛੇ ਤੋਂ ਸੱਤ ਦਿਨ ਹੋ ਗਏ ਇਹਨਾਂ ਨੂੰ ਸਮਝਾਉਂਦਿਆਂ ਨੂੰ ਵੀ ਤੁਸੀਂ ਇਹ ਚੀਜ਼ ਨਾ ਕਰੋ, ਨਾ ਕਰੋ, ਨਾ ਕਰੋ, ਪਰ ਇਹ ਹਟਦੇ ਨਹੀਂ ਹੈਗੇ।
ਇਹ ਕਿੰਨੀ ਦੇਰ ਤੋਂ ਹੈ ਜਿਹੜਾ ਕੂੜਾ ਇਹਦਾ ਚੱਲਦਾ ਪਿਆ?
ਘੱਟੋ ਘੱਟ ਦੋ ਤਿੰਨ ਸਾਲ ਹੋ ਗਏ ਜੀ। ਪਹਿਲਾਂ ਤਾਂ ਉਰੇ ਮੂਹਰੇ ਤੱਕ ਹੀ ਹੁੰਦੇ ਸੀਗੇ ਜੀ। ਹੁਣ ਇਹਨਾਂ ਨੇ ਕਰ ਲਈ ਵੀ ਇਹਨਾਂ ਦਾ ਇੱਧਰ ਬਾਈਪਾਸ ਰੋਡ ਤੇ ਡੰਪ ਡੁੰਪ ਬਣਿਆ ਹੋਇਆ, ਉੱਥੇ ਇਹਨਾਂ ਦਾ ਡੰਪ ਕਿਸੇ ਕਾਰਨ ਕਰਕੇ ਕਹਿੰਦੇ ਉਧਰ ਨੂੰ ਗੱਡੀਆਂ ਨਹੀਂ ਜਾਂਦੀਆਂ, ਰੋਡ ਖਰਾਬ ਆ, ਉਧਰ ਨੂੰ ਇਹ ਜਾ ਨਹੀਂ ਪਾਉਂਦੇ। ਇਹਨਾਂ ਨੇ ਦੇਖਿਆ ਵੀ ਮੰਡੀ ਖਾਲੀ ਪਈ ਆ, ਇਹ ਇੱਥੇ ਲਿਆ ਕੇ ਸਾਰਾ ਕੁਝ ਸੁੱਟ ਦਿੰਦੇ ਨੇ। ਬਸ ਮੰਡੀ ਖਾਲੀ ਪਈ ਆ, ਸੌਖੀ ਚੀਜ਼ ਭਾਲੀ ਹੋਈ ਆ।
ਕੌਣ ਕਹਿੰਦਾ ਇਹਨੂੰ? ਕੋਈ ਗੱਲ ਹੋਈ ਹੈ ਕਿਸੇ ਅਧਿਕਾਰੀ ਨਾਲ?
ਨਗਰ ਕੌਂਸਲ ਵਾਲੇ ਨੇ ਜੀ, ਗੱਲ ਕਰਾ ਦਿੰਦੇ ਨੇ ਫੋਨ ਤੇ, ਕੋਈ ਨਾਮ ਤਾਂ ਸਿੱਧਾ ਲੈਂਦੇ ਨਹੀਂ ਜੀ। ਕੋਈ ਕੋਈ ਕਿਸੇ ਨਾਲ ਗੱਲ ਕਰਾਉਂਦਾ, ਕੋਈ ਕਿਸੇ ਨਾਲ ਗੱਲ ਕਰਾ ਦਿੰਦਾ, ਕੋਈ ਸਿੱਧਾ ਨਾਮ ਨਾ ਕੋਈ ਸਿੱਧਾ ਉਰੇ ਆ ਕੇ ਗੱਲ ਕਰਦਾ ਵੀ ਵੀਰੇ ਸਾਡਾ ਆਹ ਮਸਲਾ, ਆਹ ਰੌਲਾ। ਇਹ ਗੱਡੀਆਂ ਵਾਲੇ ਆ ਜਾਂਦੇ ਨੇ, ਸਾਡੇ ਨਾਲ ਬਹਿਸਬਾਜ਼ੀ ਕਰੀ ਜਾਂਦੇ ਨੇ, ਬਸ ਆਹੀ ਕੁਛ ਚੱਲੀ ਜਾਂਦਾ। ਕੱਲ ਅੱਧੀ ਦਿਹਾੜੀ ਲਵਾਤੀ ਜੀ, ਅੱਜ ਫੇਰ ਸਵੇਰ ਤੋਂ ਇਹਨਾਂ ਦਾ ਇਹੀ ਕੰਮ ਹੈ ਜੀ।
ਕੋਈ ਸ਼ਿਕਾਇਤ ਕੀਤੀ ਹੈ ਕੋਈ ਨਗਰ ਕੌਂਸਲ ਦੇ ਵਿੱਚ?